ਇੱਕ ਪਾਸੇ Punjab ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ ਇਸ ਤਰ੍ਹਾਂ ਕੰਮਕਾਰ ਹੁੰਦਾ, ਉਸ ਤੋਂ ਕੋਈ ਵੀ ਵਿਅਕਤੀ ਅਣਜਾਣ ਨਹੀਂ ਹੈ, ਪਰ ਦੂਸਰੇ ਪਾਸੇ ਮੋਟੀਆਂ ਤਨਖਾਹਾਂ ਲੈਣ ਤੋਂ ਬਾਅਦ ਜਦੋਂ ਕਈ ਮੁਲਾਜ਼ਮਾਂ ਤੇ ਰਿਸ਼ਵਤਖੋਰੀ ਦੇ ਇਲਜ਼ਾਮ ਲੱਗਦੇ ਤਾਂ ਵਾਕਈ ਹੀ ਹੈਰਾਨ ਕਰਨ ਵਾਲੇ ਮਾਮਲੇ ਹੋ ਜਾਂਦੇ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਏ, ਜਿੱਥੇ ਗੁਰਦਾਸਪੁਰ ਦੇ ਖਜ਼ਾਨਾ ਦਫ਼ਤਰ ਦਾ ਕਲਰਕ ਰਣਜੀਤ ਕੁਮਾਰ Punjab ਸਰਕਾਰ ਦੇ ਹੁਕਮਾਂ ਤਹਿਤ ਸਸਪੈਂਡ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੁਰਦਾਸਪੁਰ ਦੇ ਖਜ਼ਾਨਾ ਅਫਸਰ ਦੇਸਰਾਜ ਹੋਰਾਂ ਨੇ ਦੱਸਿਆ ਹੈ ਕਿ ਕਿਸੇ ਨੇ Punjab ਸਰਕਾਰ ਦੇ ਕੋਲ ਸ਼ਿਕਾਇਤ ਕੀਤੀ ਸੀ ਕਿ ਗੁਰਦਾਸਪੁਰ ਦੇ ਖਜ਼ਾਨਾ ਦਫ਼ਤਰ ਵਿੱਚ ਤਾਇਨਾਤ ਕਲਰਕ ਲੋਕਾਂ ਕੋਲੋਂ ਪੈਸੇ ਮੰਗਦਾ, ਜਿਸ ਤੇ ਚੱਲਦਿਆਂ ਉਸ ਤੇ ਕਾਰਵਾਈ ਕੀਤੀ ਗਈ ਹੈ।
ਕਾਰਵਾਈ ਸਰ ਕੁਛ ਨਹੀਂ, ਸਾਡੇ ਹੈੱਡ ਆਫਿਸ ਹੀ ਜਿਹੜੀ ਇਹ ਕੰਪਲੇਂਟ ਪਾਈ ਹੈਗੀ ਆ, ਬਾਹਰੋਂ ਪਾਈ ਹੈ ਕਿਸੇ ਨੇ, ਤੇ ਉਹ ਸਾਰਾ ਜਿਹੜੀ ਕਾਰਵਾਈ ਹੈੱਡ ਆਫਿਸ ਹੀ ਕਰ ਰਿਹਾ ਵਾ। ਸਾਡੇ ਕੋਲ ਸਸਪੈਂਸ਼ਨ ਆਰਡਰ ਆਏ, ਅਸੀਂ ਜਿਹੜੇ ਕਰਮਚਾਰੀ ਨੂੰ ਦੇ ਦਿੱਤੇ ਆ।
ਕੌਣ ਸੀ ਜਿਹਦੇ
ਤੇ ਉਹਦਾ ਜਿਹੜਾ ਹੈੱਡਕੁਆਟਰ ਉਹ ਅੰਮ੍ਰਿਤਸਰ ਬਣਾਇਆ ਹੋਇਆ।
ਜੀ, ਜਿਹੜਾ ਸਸਪੈਂਡ ਕੀਤਾ ਕੌਣ ਸੀ, ਕੀ ਨਾਂ ਸੀ ਉਹਨਾਂ ਦਾ?
ਉਹਦਾ ਨਾਂ ਹੈਗਾ ਵਾ ਰਜਨੀਸ਼ ਕੁਮਾਰ ਤੇ ਕਲਰਕ ਹੈਗਾ ਉਹ।
ਕੀ ਨਾਂ ਜੀ?
ਰਜਨੀਸ਼ ਕੁਮਾਰ।
ਕੀ ਆਰੋਪ ਸੀ ਸਰ ਉਹਨਾਂ ਦੇ?
ਰੋਜ਼ ਸਰ ਸਾਡੇ ਕੋਲ ਤਾਂ ਕੋਈ ਚਿੱਠੀ ਨਹੀਂ ਇਸ ਚੀਜ਼ ਦੀ ਹੈਗੀ ਵੀ ਹੈੱਡ ਆਫਿਸ ਸਾਰਾ ਮਾਮਲਾ। ਮੇਰੇ ਕੋਲ ਤਾਂ ਸਰ ਸਸਪੈਂਸ਼ਨ ਆਰਡਰ ਆਇਆ ਵੀ ਮੇਰੇ ਰਿਸ਼ਵਤ ਦੋਸ਼ਾਂ ਦੇ ਤਹਿਤ ਉਸ ਬੰਦੇ ਨੂੰ ਜਿਹੜਾ ਤੁਰੰਤ ਪ੍ਰਭਾਵ ਨਾਲ ਮੁਅੱਤਲ ਕੀਤਾ ਗਿਆ।
Punjab ਸਰਕਾਰ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ, ਸਾਡੇ ਹੈੱਡ ਆਫਿਸ ਸ਼ਿਕਾਇਤ ਕੀਤੀ ਜੀ ਇਸ ਬਾਹਰੋਂ ਬੰਦੇ ਨੇ, ਪਤਾ ਨਹੀਂ ਕਿਹਨੇ ਕੀਤੀ, ਸਾਡੇ ਕੋਲ ਇਹ ਵੀ ਕੋਈ ਨੋਟਿਸ ਨਹੀਂ ਹੈਗਾ।
ਤੁਹਾਡੇ ਕੋਲ ਸ਼ਿਕਾਇਤ ਨਹੀਂ ਆਈ?
ਨਹੀਂ, ਮੇਰੇ ਤੋਂ ਕੋਈ ਸ਼ਿਕਾਇਤ ਨਹੀਂ ਕਿਸੇ ਕਿਸਮ ਦੀ ਵੀ। ਤੇ ਬਾਕੀ ਹੁਣ ਵੀ ਉਹ ਜਿਹੜੀ ਹੈੱਡ ਆਫਿਸ ਇਨਕੁਆਇਰੀ ਕਰ ਰਿਹਾ ਉਹਦੀ।
ਅੱਛਾ, ਇਹ ਨਹੀਂ ਵੀ ਕਿੰਨੇ ਪੈਸੇ ਮੰਗੇ, ਕੀ ਸਭ ਕੁਛ?
ਨਹੀਂ, ਸਾਡੇ ਕੁਛ ਨਹੀਂ ਇੱਦਾਂ ਦਾ ਹੈਗਾ।
ਹੁਣ ਅਗਲੀ ਕਾਰਵਾਈ ਕੀ ਹੋਈ ਸਰ?
ਬਸ ਉਹ ਡੇਟ ਦਿੱਤੀ ਹੈ ਦੁਬਾਰਾ ਡਾਕੂਮੈਂਟ ਆਪਣੇ ਪ੍ਰੋਵਾਈਡ ਕਰਾਉਣ ਵਾਸਤੇ ਉਹਨਾਂ ਨੂੰ, 5-7 ਡੇਟ ਹੈਗੀ ਨੈਕਸਟ, ਤੇ ਉਹ ਮੰਗਲਵਾਰ ਨੂੰ ਫਿਰ ਚੰਡੀਗੜ੍ਹ ਜਿਹੜਾ ਸਾਰਾ ਰਿਕਾਰਡ ਪ੍ਰੋਵਾਈਡ ਕਰਾਉਣਗੇ ਆਪਣਾ, ਜੋ ਵੀ ਉਹਨਾਂ ਦਾ ਡਿਪਾਰਟਮੈਂਟ ਨੇ ਮੰਗਿਆ ਉਹਨਾਂ ਕੋਲੋਂ। ਫਿਰ ਆਫਟਰ ਫਿਰ ਅਗਲੀ ਕਾਰਵਾਈ ਜਿਹੜੀ ਉਹ ਨੈਕਸਟ ਫਿਰ ਪ੍ਰੋਸੀਜਰ ਚੱਲੂਗਾ ਨਾ ਜੋ ਵੀ ਹੈਗਾ।
ਕਿਹੜੀ ਪੋਸਟ ਤੇ ਸਰ?
ਉਹ ਕਲਰਕ ਸੀ ਇੱਥੇ।
ਕੀ ਨਾਮ ਰਜਨੀਸ਼?
ਰਜਨੀਸ਼ ਕੁਮਾਰ।
ਹੁਣ ਹੈੱਡਕੁਆਟਰ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।